ਆ ਦੇਖੋ ਮੱਛਰ ਕਿੰਨਾ, ਮੱਛਰ ਕਿੰਨਾ ਡੱਡੂ।
ਮੱਛਰ ਤਿੰਨਾ, ਡੱਡੂ ਤਿੰਨੇ, ਲਫਾਫੇ ਲਫਾ ਲਫਾਫੇ ਬੋਤਲਾਂ ਸਾਰੀਆਂ ਨਹਿਰ 'ਚ ਜਾ ਰਹੀਆਂ ਨੇ ਯਾਰ।
ਡੱਡੂ ਕੱਛੂ ਸਾਰੇ। ਅੱਛਾ,
ਇਹ ਇਹ ਦੀਨਾ ਨਹੀਂ ਯਾਰ, ਜਿਹੜੇ ਬੰਦੇ ਦੀ ਉਹ ਨੇ ਵੀ ਲ- ਲਹਿਰੇ ਦੇ ਲਾ ਦੋ
ਸਾਰੀਆਂ ਨਹਿਰ 'ਚ ਜਾ ਰਹੀਆਂ ਨੇ। ਗੰਦਾ ਪਾਣੀ ਜੀ ਜਮੀ ਦੇਖੋ ਨਹਿਰ 'ਚ ਪੈ ਰਿਹਾ, ਦੇਖ ਸਕਦੇ ਹੋ ਜੀ।
ਲਹਿਰੇ ਦੇ ਲਹਿਰਾ ਮੂੰਹ, ਬ- ਬਲਾਡਾ ਬਰੇਟਾ, ਬਲਾ- ਬਲਾਡਾ ਬਰੇਟਾ ਆਲਮ ਬਾਕਸੀ ਵਾਲਾ ਯਾਰ, ਲੋਕਾਂ ਨੂੰ ਦੀਨਾ ਨਹੀਂ ਵੀ ਤੂੰ ਉੱਤ।
ਕੋਈ ਬੋਲ ਹੀ ਨਹੀਂ ਰਿਹਾ, ਆਓ ਬੋਲ ਨਹੀਂ ਰਿਹਾ ਕੋਈ, ਬੋਲ ਹੀ ਨਹੀਂ ਰਿਹਾ।
ਉਹ ਉਹੀ ਗੱਲ
ਮੁਸਕ ਮਾਰਦੀ ਹੈ ਜੀ ਉਰੋਂ। ਇਹ ਸਾਰਾ ਗੰਦਾ ਪਾਣੀ ਸੰਗਤੀ ਵਾਲੇ ਵਾਲੀ ਨਹਿਰ 'ਚ ਜਾਂਦੀ ਹੈ।
ਤੁਸੀਂ ਵੀਡੀਓ ਬਣਾਉਣੇ, ਤੁਹਾਡਾ ਬਹੁਤ ਧੰਨਵਾਦ ਆ। ਉਹੀ ਗੱਲ ਆ, ਲੋ ਤਾਂ ਦੰਦ ਨੂੰ ਸ਼ੇਰ ਧਰਦੇ ਨੇ, ਇਹਨੂੰ ਸ਼ੇਰ ਕਿਉਂ ਨਹੀਂ ਕਰਦੇ ਯਾਰ? ਜਿਨ੍ਹਾਂ ਦੇ ਮੂੰਹ 'ਚ ਪੈਂਦਾ ਮੌਤ, ਕੈਂਸਰ ਵਰਗੀਆਂ ਬਿਮਾਰੀਆਂ, ਨਾ ਵਰਦ ਬਿਮਾਰੀਆਂ ਲ- ਲਾਉਂਦੇ ਆਪਾਂ ਨੂੰ ਯਾਰ ਨੌਜਵਾਨ।
ਅੱਗੋਂ ਆ ਰਿਹਾ ਜੀ ਇਹ ਅਗਲੇ ਗਾਹਾਂ ਪਿੰਡ ਤੋਂ, ਅੱਗੇ ਪਿੰਡ ਹੈ।
ਪਾਣੀ ਲੈਟਰਿੰਗ ਦਾ ਪਾਣੀ ਹੈ ਜੀ, ਲੈਟਰਿੰਗਾਂ ਦਾ, ਲੈਟਰਿੰਗਾਂ ਦਾ ਪਾਣੀ ਹੈ ਗੰਦਾ ਸੜਿਆ ਹੋਇਆ ਜਮਾ, ਸੜਿਆ ਹੋਇਆ ਪਾਣੀ ਨਹਿਰ 'ਚ ਪੈ ਰਿਹਾ।
ਹੈ ਜੀ, ਲੈਟਰਿੰਗਾਂ ਦਾ ਹੈ। ਆਹ ਦੇਖੋ ਜੀ, ਆਹ ਨੱਕਾ ਟੁੱਟਾ ਹੈ। ਹੁਣ ਤੁਹਾਨੂੰ ਨਹਿਰ ਕਣੀ ਲਿਆ ਵੀ ਗੱਡੀ ਮੋੜ ਕੇ ਲਿਆ ਆਪਣੀ, ਮੈਂ ਤੂੰ ਬਣਾ ਲੈ ਉਰੇ।
ਮੈਂ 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 ਵੀਡੀਓ ਬਣਾ ਲਾਂ।
ਤੇ ਆਹ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਪੂਰਾ ਦਿਖਾਵਾਂਗੇ, ਨਹਿਰ ਤੱਕ ਲੈ ਕੇ ਜਾਂਦੇ ਆ ਜਿਹੜੀ ਨਹਿਰ ਚੋਂ ਪਾਣੀ ਪੈ ਰਿਹਾ।
ਚਲੋ ਜੀ।
ਸਤਿ ਸ੍ਰੀ ਅਕਾਲ ਦੋਸਤੋ, ਉਹੀ ਸੂਲਰ ਘਰਾਟ, ਉਹੀ ਨਾਲਾ। ਆਹ ਦੇਖੋ ਜੀ, ਆਹ ਉਹੀ ਨਾਲਾ ਹੈ। ਪਾਣੀ ਗੰਦਾ ਪਾਣੀ, ਜੇ ਕਹਿ ਦਈਏ ਗੰਦ। ਸੰਗਤੀ ਵਾਲੇ ਵਾਲੀ ਨਹਿਰ ਹੈ ਜਿਹੜੀ ਜਹਾਂ ਬਰੇਟਿਆਂ ਨੂੰ ਜਾਂਦੀ ਹੈ, ਬੁਢਲਾਡੇ ਨੂੰ ਜਾਂਦੀ ਹੈ, ਬੋਹੇ ਨੂੰ ਜਾਂਦੀ ਹੈ ਤੇ ਬਕਸੀ ਵਾਲੇ ਵਿੱਚ ਦੀ। ਆਹ ਉਹੀ ਗੰਦ ਹੈ ਜਿਹੜਾ ਸਾਰਾ ਨਹਿਰ 'ਚ ਫੇਰ ਸ਼ੁਰੂ ਹੋ ਗਿਆ। ਸੀਚੇ ਵਾਲੀ ਸਕੀਮ ਰਾਹੀਂ ਪੈਸੇ ਲੈ ਕੇ ਪਾਣੀ ਪਿੰਡਾਂ 'ਚ ਬਣੇ ਹੋਏ ਨੇ, ਚੱਠੇ ਨੇ ਨੇੜੇ ਬਣੇ, ਹੋਰ ਪਿੰਡਾਂ 'ਚ ਬਣੇ ਨੂੰ ਸਕੀਮ ਰਾਹੀਂ ਬਣਾ ਲੈਣਾ।
ਅੱਛਾ,
ਪਰ ਆਹ ਥੋੜਾ ਵੀ ਆਹ ਦਿਖਾਓ ਜੀ ਵੀ ਆਹ ਨਾਲ ਆਹ ਗੰਦਾ ਪਾਣੀ ਨਹਿਰ ਇਹਦਾ ਆਹ ਪਾਵੇ, ਨਹਿਰ ਦੇ ਵਿੱਚ ਪਵੇ।
ਗੰਦਾ ਪਾਣੀ ਪਾਈ ਜਾਂਦੇ
ਤੁਹਾਨੂੰ ਦਿਖਾਉਣਾ, ਨਹਿਰ ਦਿਖਾਉਣਾ ਹੁਣ।
ਕੀ ਲੱਗਦਾ ਡਰਾ
ਆਹਾ ਬਾਈ ਉਹੀ ਨਾਲਾ ਜਿਹੜਾ ਕਹਿੰਦੇ ਤੇ ਬੰਦ ਕਰਤਾ ਸੁ ਨਹਿਰ ਚੋਂ ਪੈਣਾ
ਬਾਈ ਜੀ। ਆਪਾਂ ਪਹਿਲਾਂ ਤੁਸੀਂ ਵੀ ਵੀਡੀਓ ਪਾਈ ਤੀ, ਮੈਂ ਵੀ ਪਾਈ ਤੀ ਵੀਰੇ। ਮੇਰੇ ਲਈ ਫੋਨ ਵੀ ਆਇਆ ਤੀ ਵੀ ਅਸੀਂ ਅਫਸਰਾਂ ਨੂੰ ਬੁਲਾਤੇ, ਇਹਦਾ ਪੱਤਾ ਹੱਲ ਕਰਾਤਾ। ਆਹ ਹੱਲ ਦੇਖ ਲਓ, ਉਧਰ ਮਿੱਟੀ ਪਵਾਤੀ, ਇੱਧਰ ਮਿੱਟੀ ਪਵਾਤੀ, ਵਿਚਾਲੋ ਛੱਡਤਾ। ਆਹ ਹੱਲ ਆ ਵੀਰੇ।
ਨਾ ਮਿੱਟੀ ਦਾ ਪਾਤੀ ਤੀ ਉਰੇ, ਇਹ ਤੋੜਤਾ, ਮੀਂਹ ਮੂੰਹ ਨਾਲ ਟੁੱਟ ਗਿਆ ਜਾਂ ਤੋੜਤਾ ਲੈ ਲਓ। ਜਿਹੜਾ ਪਾਣੀ ਹੈ ਪਿੰਡ ਦਾ ਫੇਰ ਉਸੇ ਤਰ੍ਹਾਂ ਨਹਿਰ 'ਚ ਪੈ ਰਿਹਾ ਸੀਵਰੇਜ ਦਾ। ਘਰਾਟਾਂ, ਸੂਲਰ ਘਰਾਟ
ਅੱਜ ਦਾ ਜ਼ਿਆਦੇ ਆ ਵੀਰੇ, ਅੱਜ ਦਾ ਹੁਣ ਸ਼ਾ- ਅੱਜ ਅ-
ਨਹਿਰ ਦਾ ਪਾਣੀ ਗੰਦਾ ਪਾਣੀ, ਗੰਦਾ ਪਾਣੀ ਪੈ ਰਿਹਾ ਨਹਿਰ 'ਚ ਲੋਕੋ।
ਹੈਂ,
ਪੀਣਾ ਵੀ ਹੈ ਕਿਸੇ, ਅੱਗੇ ਜਾ ਕੇ ਪੀਂਦੇ ਵੀ ਨੇ ਲੋਕ ਇੱਧਰ। ਦੇਖੋ ਗੰਦਾ ਪਾਣੀ ਨਹਿਰ ਤੇ ਪਾਣੀ 'ਚ ਪੈ ਪੈ ਰਿਹਾ ਸਾਡੇ ਤੁਹਾਡੇ ਸਾਹਮਣੇ। ਇਹ ਗੰਦਾ ਪਾਣੀ ਅੱਗੇ ਪੀਣਾ ਵੀ ਹੈ ਕੋਈ, ਲੋਕ ਪੀਂਦੇ ਨੇ ਬੁਢਲਾਡੇ ਬਰੇਟਾ ਕਿ ਨਹੀਂ, ਬੰਦਿਆਂ ਨੇ ਵੀ ਪੀਣਾ, ਪਸ਼ੂਆਂ ਨੇ ਵੀ ਪੀਣਾ, ਜਾਨਵਰਾਂ ਨੇ ਵੀ ਪੀਣਾ। ਇਹ ਚੰਗੀ ਗੱਲ ਥੋੜੀ ਆ, ਗੰਦਾ ਪਾਣੀ ਪਿੰਡ ਦਾ।
ਪਿੰਡ ਦਾ ਸੀਵਰੇਜ ਮਲ ਮੂਤਰ ਆ ਪੈ ਰਿਹਾ ਜੀ ਸਰੇਆਮ।
ਹਾਂ, ਸੀਵਰੇਜ ਪਾਣੀ ਪੈ ਰਿਹਾ। ਹਾਂ ਜੀ, ਮਲ ਮੂਤਰ ਪਾਣੀ, ਗੰਦਾ ਪਾਣੀ ਪੈ ਰਿਹਾ ਹੈ, ਸਰੇਆਮ ਪੈ ਰਿਹਾ, ਉਹ ਸਾਹਮਣੇ ਨਹਿਰ ਹੈ।
ਉਹ ਸਾਹਮਣੇ ਨਹਿਰ ਹੈ ਸੂਲਰ ਘਰਾਟ ਵਾਲੀ, ਤੁਸੀਂ ਪਹਿਲਾਂ ਵੀ ਦੇਖੀ ਹੋਊ ਖੋਜ ਖਬਰ ਦੇ ਉੱਪਰ।
ਜਾਂ।
ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ, ਕਮੈਂਟ ਕਰੋ ਰੱਜ ਕੇ, ਕਿਉਂਕਿ ਆਹ ਵੱਜਿਆ ਪਿਆ ਕੰਮ ਜਿਹੜਾ ਅਸੀਂ ਦਿਖਾਇਆ ਸੀ ਤੁਹਾਨੂੰ ਉਹਦੇ ਨੱਕਾ ਲੱਗਿਆ ਹੋਇਆ। ਆ ਲਾ ਫੋਨ ਬਈ।
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ। ਉਹ ਨਾਲਾ ਜਿਹੜਾ ਤੁਸੀਂ ਬੰਦ ਕਰਾਇਆ ਸੀ, ਸੂਲਰ ਘਰਾਟ ਵਾਲਾ ਪਾਣੀ। ਹਾਂ, ਅੱਜ ਫੇਰ ਵਿਚਾਲੋ ਪੱਟਿਆ ਪਿਆ ਜੀ। ਮੈਂ ਇਸ ਟਾਈਮ ਉੱਥੇ ਹੀ ਖੜਿਆ, ਅਸੀਂ ਵੀਡੀਓ ਬਣਾਉਣ ਲੱਗ ਰਹੇ ਹਾਂ।
ਚੱਲ ਰਿਹਾ ਜੀ ਉਹ?
ਚੱਲ ਰਿਹਾ, ਦੁਬਾਰੇ ਫੇਰ ਚਲਾਤਾ ਲੋ ਪਿੰਡਾਂ।
ਨਾ ਇਹ ਤਾਂ ਫਿਰ ਕੀ ਬਣੂਗਾ ਬਾਈ ਇਹਦਾ? ਲੋਕ ਗੰਦਾ ਪਾਣੀ ਪੀਣਗੇ ਸੀਵਰੇਜ, ਟੱਟੀਆਂ ਪੀਣਗੇ
ਬਾਈ ਇਹ ਤਾਂ ਟੱਟੀਆਂ ਪੀਣ ਜੋਦੇ ਰਹਿੰਦੇ ਯਾਰ। ਇਹ ਹੱਲ ਤੋਂ ਹੀ ਨਹੀਂ ਇਹਦਾ, ਜੇ ਇਹਦੇ ਤੰਦ ਕੱਢਣਾ ਜਾਂ ਇਹਨੂੰ ਧੁਰ ਦੀ ਧੁਰ ਬੰਦ ਹੋਵੇ ਫੇਰ।
ਨਾ। ਛੱਪੜ ਹੋਊ ਪਿੰਡ 'ਚ, ਪੰਚਾਇਤੀ ਜ਼ਮੀਨ ਹੋਊ ਚ ਛੱਪੜ ਪੱਟ ਲੈਣਾ।
ਬਈ ਉਹ ਪਤਾ ਨਹੀਂ ਤਾਂ ਤੋਂ ਨਹੀਂ ਪੱਟ ਰਹੇ।
ਬਾਬਾ ਉਹ ਕਿਹੜਾ ਆਪਣਾ ਸੀਚੇਵਾਲ ਸਕੀਮ ਚੱਲ ਰਹੀ ਹੈ, ਪਿੰਡਾਂ ਨੂੰ ਚਾਲੀ ਚਾਲੀ ਲੱਖ ਮਿਲ ਰਿਹਾ, ਉਹ ਲੈ ਲਓ। ਛੱਪੜ ਪਿੰਡ 'ਚ ਕਿੱਲਾ ਤਾਂ ਹੋਊ, ਇੱਕ ਕਿੱਲਾ ਛੋਟਾ ਜਿਹਾ ਪਿੰਡ ਹੈ, ਵਾਧੂ ਹੈ।
ਉਹ ਲੈ ਬਾਈ, ਆਹ ਦੇਖੋ।
ਹੈਂ ਜੀ,
ਲੈਟਰੀਆਂ ਦਾ ਪਾਣੀ ਆ ਗੰਦਾ, ਸੜਿਆ ਹੋਇਆ ਜਮਾ, ਸੜਿਆ ਹੋਇਆ ਪਾਣੀ ਨਹਿਰ
ਲੈਟਰਿੰਗਾਂ ਦਾ ਹੈ। ਤੁਹਾਨੂੰ ਦਿਖਾਉਣਾ, ਨਹਿਰ ਦਿਖਾਉਣਾ ਹੁਣ। ਮੇਰੇ ਨਾਲ ਗੁਰਪ੍ਰੀਤ ਸਿੰਘ ਲਹਿਰਾ ਸੀ, ਸਮਾਜ ਸੇਵੀ ਬਾਈ ਨੇ ਜਿਹੜਾ ਤੁਹਾਨੂੰ ਦੱਸਿਆ ਵੀ ਮੂਹਰੇ ਨਹਿਰ ਦਾ ਪਾਣੀ ਆ ਗਿਆ, ਉਹਦੇ ਵਿੱਚ ਰਲੂਗਾ। ਉਹ ਲਾਲ ਪਾਣੀ ਹੈ, ਇਹ ਕਾਲਾ ਪਾਣੀ ਹੈ ਗੰਦਾ। ਤੇ ਆਹ ਦੇਖੋ ਜੀ, ਉਹ ਘਰਾਟ ਦਾ ਪਾਣੀ ਆ ਰਿਹਾ, ਘਰਾਟਾਂ ਦੀ ਚੱਕੀ ਚੱਲ ਰਹੀ ਹੈ ਜਿਹੜੀ ਅੰਦਰ, ਉਹ ਉਹਦਾ ਪਾਣੀ ਜਾ ਰਿਹਾ। ਉਹ ਥੱਲੋਂ ਦੀ ਪੜੋ ਪੁਲੀਆਂ ਦੇ ਪੂਰਾ ਦਿਖਾਵਾਂਗੇ ਤੁਹਾਨੂੰ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ, ਗੱਲਬਾਤ ਕਰਿਓ ਪੂਰੀ। ਇਹ ਗੰਦਾ ਪਾਣੀ ਪੂਰੇ ਪਿੰਡ ਦਾ ਸੀਵਰੇਜ ਪੈ ਰਿਹਾ ਇਹ ਚ।
ਹਾਂਜੀ ਹਾਂਜੀ।
ਇਹ ਇਹ ਫੇਰ ਖੁੱਲ ਗਿਆ ਹੁਣ ਇਹਨਾਂ ਨਹਿਰ ਦੇ ਵਿੱਚ ਪੈਣਾ, ਠੀਕ ਹੈ? ਇਹ
ਨਾ ਜੀ, ਗਲਤੀ ਆ ਨਹਿਰ ਦੇ ਵਿੱਚ ਪੈਣਾ ਬਾਈ।
ਕਿਹੜਾ ਪਿੰਡ ਆਪਣਾ?
ਸਾਡਾ ਪਿੰਡ ਤਾਂ ਸੂਲਰ ਹੈ ਜੀ।
ਪਾਣੀ ਸੋਡਾ ਵੀ ਪੈਂਦਾ ਨਹਿਰ 'ਚ ਹੈ, ਕਹਿੰਦੇ ਉਹ ਜਦੋਂ ਮੀਂਹ ਆਉਂਦਾ ਉਦੋਂ ਪੈਂਦਾ ਹੈ ਨਾ।
ਨਾ, ਸਾਡਾ ਪਾਣੀ ਨਹੀਂ ਨਹਿਰ 'ਚ, ਤਾਂ ਭੜੋਲੀ ਬੰਦ ਹੈ ਜੀ।
ਨਾ ਫਿਰ ਜਦੋਂ ਮੀਂਹ ਪੈਂਦਾ ਫਿਰ ਜਾਂਦਾ ਤਾਂ ਉਹਦੇ ਵਿੱਚ ਦੀ ਨਹਿਰ 'ਚ ਹੈ, ਨਹਿਰ 'ਚ ਹੀ ਖਪਦਾ।
ਨਹਿਰ ਦੇ ਵਿੱਚ ਖੱਪ ਜਾਂਦਾ।
ਹਾਂ, ਫਿਰ ਉਦੋਂ ਜਾਂਦਾ ਜਦੋਂ ਬਾਰਿਸ਼ ਹੁੰਦੀ ਹੈ। ਠੀਕ ਹੈ, ਦੇਖ ਸਕਦੇ ਹੋ ਵੀ ਸੂਲਰ ਪਿੰਡ ਦਾ ਵੀ ਪੈਂਦਾ।
ਪਿੰਡ ਦਾ ਗੰਦਾ ਪਾਣੀ ਪੈਣ
ਦੱਸਿਆ, ਦੇਖ ਲਓ, ਆ ਦੇਖ ਲਓ ਜੀ, ਸਾਹਮਣੇ ਉਹ ਘਰਾਟ ਦਾ ਪਾਣੀ ਆ ਰਿਹਾ ਹੈ। ਘਰਾਟਾਂ ਨੇ ਅੰਦਰ ਇਹਨਾਂ ਨੇ ਪਹਿਲਾਂ ਬੰਨ ਲਾਤਾ ਤੀ, ਇਹਨਾਂ ਦੇ ਵੀ ਪਾਣੀ ਉਹ ਪਾਣੀ ਜਾਣ ਲੱਗ ਗਿਆ ਸੀਗਾ। ਪਰ ਹੁਣ ਆਹ ਤਸਵੀਰਾਂ ਤੁਹਾਨੂੰ ਪਾਣੀ ਪੈਂਦਾ ਫੇਰ ਦਿਖਾਉਣੇ ਆ ਦੁਬਾਰੇ। ਅੱਜ ਕਾਹ ਤਰੀਕ ਹੈ ਅੱਜ? ਆਹ ਪੈ ਰਿਹਾ ਜੀ, ਕਿਉਂਕਿ ਇਧਰੋਂ ਹੁਣ ਪਤਾ ਕਿਉਂ ਨਹੀਂ ਲੱਗਦਾ, ਥੋੜਾ ਥੋੜਾ ਕਾਲਸ ਹੈਗੀ, ਕਿਉਂਕਿ ਵਿੱਚ ਦੀ ਇਹਦੇ ਵਿੱਚ ਘਰਾਟਾਂ ਵਾਲਾ ਪਾਣੀ ਆ ਰਿਹਾ, ਤਾਂ ਘੱਟ ਪਤਾ ਲੱਗਦਾ ਜਾਨੀ ਕਿ
ਉਹਦੇ ਲਾ ਤੋੜਾ, ਉਹ ਕੈਮਰੇ ਉੱਤੇ ਲਾ ਤਾ।
ਉਹ ਵੀ ਟੁੱਟੂ ਟੁੱਟੂ ਕਰਦੀ ਹੈ ਵੀ ਨਹਿਰ ਆ ਥੱਲੋਂ ਦੀ। ਦੇਖ ਬਈ, ਲਿਫਾਫਾ ਪਾਇਆ ਹੋਇਆ ਉਹ ਵੀ ਨੰਗਾ ਹੋ ਗਿਆ। ਨਹਿਰ ਦੇ ਥੱਲੋਂ ਦੀ ਲਿਫਾਫਾ ਪਾਇਆ ਹੋਇਆ ਨੰਗਾ ਹੋ ਗਿਆ। ਇਹ ਸੂਲਰ ਘਰਾਟ ਖੜਿਆ, ਸ਼ਾਇਦ ਉਰੇ ਦਫ਼ਤਰ ਵੀ ਹੋਊਗਾ ਮਹਿਕਮੇ ਦਾ ਛੋਟਾ ਮੋਟਾ। ਲੈ ਇਹ ਕੈਮਰੇ ਦੀ ਕੈਦ ਨੇ ਫੜਿਆ ਇਹ, ਤੇ ਪਾਣੀ ਉਰੋਂ ਦੀ ਜਾ ਰਿਹਾ ਜੀ ਉਹ ਦੁਬਾਰੇ। ਹੁਣ ਫੁੱਲ ਭਰੀ ਹੋਈ ਕਰਕੇ ਪਤਾ ਨਹੀਂ ਲੱਗਿਆ, ਪਹਿਲਾਂ ਖਾਲੀ ਤੀ ਉਦੋਂ ਤਾਂ ਪਤਾ ਲੱਗ ਗਿਆ ਆਪਾਂ ਨੂੰ, ਹੁਣ ਵਿੱਚ ਹੀ ਰਲ ਗਿਆ। ਕਿਉਂ ਰਲ ਗਿਆ? ਕਿਉਂਕਿ ਇਧਰੋਂ ਤੁਹਾਨੂੰ ਪੂਰੀ ਗੱਲ ਦਿਖਾਉਣਾ, ਸਮਝ ਜਾਓਗੇ। ਕਈ ਵਾਰੀ ਫੇਰ ਘਟ ਰਹੇ ਜੇ। ਹੁਣ ਇਧਰੋਂ ਇੱਕ ਵਧੀਆ ਸੂਏ ਜਿੰਨਾ ਪਾਣੀ, ਘਰਾਟ ਦਾ ਪਾਣੀ ਆ ਰਿਹਾ, ਉਹ ਆ ਰਿਹਾ ਜੀ ਇਧਰੋਂ। ਕਿਉਂ ਇਹਦੇ ਨਾਲ ਘਰਾਟ ਚੱਲਦਾ ਪਾਣੀ ਨਾਲ, ਆਟਾ ਪੀਂਦੇ ਜਿਹਦੇ ਨਾਲ ਮੱਕੀ ਪੀਂਦੇ ਆ। ਇਹ ਪਾਣੀ ਦੇ ਆਉਣ ਕਰਕੇ ਉਹ ਪਾਣੀ ਦਾ ਪਤਾ ਨਹੀਂ ਲੱਗਦਾ। ਉੱਥੇ ਪਰਾਂ ਕਾਲਸ ਹੈ, ਦੇਖ ਸਕਦੇ ਹੋ, ਦੇਖੋ ਆ ਦੇਖੋ ਉਰੇ ਕਾਲਾ ਹੈ, ਫਿਰ ਇਹਦੇ ਵਿੱਚ ਰਲ ਗਿਆ, ਇਹਦੀ ਮਾਤਰਾ ਜ਼ਿਆਦਾ ਹੋ ਗਈ, ਇਹਨੇ ਵਿੱਚ ਸਮਾ ਲਿਆ ਯਾਨੀ ਕਿ।